ਸੋ ਸਾਰਿਆਂ ਸੰਗਤ ਦਾ ਸਵਾਗਤ ਹੈ sukhjeet Singh channel moffer। ਅੱਜ ਜਿਹੜਾ ਚੋਆ ਗਾ ਮਲਕੋ ਫਰੀਦਕੇ ਵਾਲਾ, ਪਾਣੀ ਲੀਕ ਹੋ ਗਿਆ ਸੀ ਇੱਥੋਂ ਦੀ ਪਾਈਪ ਰਾਹੀਂ। ਮੋਫਰ ਪਿੰਡ ਵਾਲੇ ਜਿਹੜੇ ਬੰਨ ਬੰਨ ਰਹੇ ਨੇ। ਹੂੰ। ਜਿਹੜੇ ਨੇ ਗੱਟੇ ਲਾ ਰਹੀ ਹੈ ਸੰਗਤ ਜ਼ੋਰ ਦੇ ਨਾਲ। ਇਹਦੇ ਚੋਏ ਦੇ ਵਿੱਚ ਪਾਣੀ ਦਾ ਵਹਾਅ ਵੀ ਵੱਧ ਰਿਹਾ ਹੈ। ਇਹਦਾ ਸੰਗਤ ਗੱਟੇ ਭਰੀ ਜਾਂਦੀ ਹੈ। ਜੇਸੀਬੀ ਲੱਗੀ ਹੋਈ ਹੈ। ਕਿਆ ਇੱਥੋਂ ਪਾਣੀ ਲੀਕ ਹੋ ਗਿਆ ਚੋਏ ਦਾ, ਇੱਧਰ ਕਈ ਪਿੰਡ ਡੁੱਬਦੇ ਜੇ ਇੱਥੋਂ ਪਾਣੀ ਟੁੱਟ ਜਾਂਦਾ। ਇਹ ਤਾਂ ਮੌਕੇ ਤੇ ਪਤਾ ਲੱਗ ਗਿਆ, ਤਾਂ ਕਰਕੇ ਹੁਣ ਸੰਗਤ ਬਹੁਤ ਜ਼ਿਆਦਾ ਪਹੁੰਚੀ ਆ ਪਿੰਡ ਮੋਫਰ ਤੋਂ। ਇਹਦਾ ਚੋਆ ਗਾ, ਚੋਏ 'ਚ ਪਾਣੀ ਦਾ ਵਹਾਅ ਵੀ ਵੱਧ ਗਿਆ, ਅੱਗੇ ਤੋਂ ਚੜੀ ਜਾਂਦਾ। ਜੇਸੀਬੀ ਲੱਗੀ ਹੋਈ ਆ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।